ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਸਵੇਰੇ ਸਵੇਰੇ ਜਦੋਂ ਤੁਸੀਂ ਸੁੱਤੇ ਪਏ ਉੱਠਦੇ ਹੋ, ਤੁਹਾਡੇ ਵੀ ਪੈਰਾਂ ਦੇ ਵਿੱਚ ਇੰਨਾ ਦਰਦ ਹੁੰਦਾ ਕਿ ਜਦੋਂ ਤੁਸੀਂ ਪੈਰ ਥੱਲੇ ਲਾਉਣ ਲੱਗਦੇ ਹੋ, ਤੁਹਾਤੋਂ ਪੈਰ ਥੱਲੇ ਨਹੀਂ ਲੱਗਦਾ, ਪੰਜ ਦਸ ਮਿੰਟ ਤੁਸੀਂ ਬੈੱਡ ਤੇ ਹੀ ਬੈਠੇ ਰਹਿੰਦੇ ਹੋ। ਸੋ ਉਸ ਦੇ ਲਈ ਕਿਹੜੀਆਂ ਕਸਰਤਾਂ ਕਰਨੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣਾ ਜਿਹੜਾ ਪਲਾਂਟਰ ਫੇਸ਼ੀਆ, ਇੱਥੇ ਇੱਕ ਫੇਸ਼ੀਆ ਹੁੰਦਾ, ਟਿਸ਼ੂਜ਼ ਦਾ ਇੱਕ ਬੈਂਡ ਹੁੰਦਾ ਜਿਹੜਾ ਆਪਣੀ ਹੀਲ ਬੋਨ ਤੋਂ ਸ਼ੁਰੂ ਹੋ ਕੇ ਆਪਣੇ ਟੋਜ਼ ਦੇ ਵਿੱਚ ਜਾਂਦਾ। ਸੋ ਉਸ ਦੇ ਉੱਪਰ ਜਦੋਂ ਇਨਫਲਾਮੇਸ਼ਨ ਹੋ ਜਾਂਦੀ ਹੈ, ਆਪਣੀ ਹੀਲ ਪੇਨ ਵੀ ਸ਼ੁਰੂ ਹੋ ਜਾਂਦੀ ਹੈ, ਆਪਣੀ ਕਾਫ ਮਸਲਸ ਦੇ ਵਿੱਚ, ਪਿੰਜਣੀਆਂ ਦੇ ਵਿੱਚ ਵੀ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਔਰ ਪੈਰਾਂ ਦੇ ਹੇਠਾਂ ਵੀ ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਅਗਰ ਆਪਾਂ ਸਵੇਰੇ ਉੱਠਣ ਸਾਰ ਹੀ ਬੈੱਡ ਤੇ ਇਹ ਆਸਾਨ ਕਸਰਤਾਂ ਕਰ ਲਾਂਗੇ ਤਾਂ ਆਪਾਂ ਨੂੰ ਬਹੁਤ ਜਲਦੀ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਜੀ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਸਨੈਪਚੈਟ ਤੇ ਅਸੀਂ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ ਆਪਣੀ ਆਈਡੀ ਰਨ ਕਰਦੇ ਹਾਂ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ, ਉੱਥੇ ਅਸੀਂ ਲਾਈਵ ਹੁੰਦੇ ਰਹਿੰਦੇ ਹਾਂ। ਔਰ ਸਾਡਾ ਮੇਨ ਜੋ YouTube channel ਹੈ Dr.Gursher Vlogs, ਉਸ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਆਪਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਸੁੱਤੇ ਪਏ ਹੋ ਔਰ ਜਦੋਂ ਤੁਸੀਂ ਬੈੱਡ ਤੋਂ ਹੀ ਆਪਣੇ ਉੱਠਣਾ ਹੈ, ਉੱਠਣ ਸਾਰ ਤੁਸੀਂ ਹੌਲੀ ਕੁ ਦੇਣੇ ਪੈਰ ਨੀਚੇ ਲਮਕਾ ਦੇਣੇ ਹੈ ਔਰ ਇਸ ਜਗ੍ਹਾ ਤੇ ਆਪਾਂ ਦੂਸਰੇ ਗੋਡੇ ਤੇ ਆਪਾਂ ਇੱਦਾਂ ਲੱਤ ਰੱਖ ਲੈਣੀ ਹੈ ਔਰ ਇੱਥੋਂ ਪੈਰ ਫੜ ਕੇ ਇੱਦਾਂ ਆਪਾਂ ਸਟ੍ਰੈਚ ਕਰ ਦੇਣਾ, ਪੂਰਾ ਫੇਸ਼ੀਆ ਸਟ੍ਰੈਚ ਕਰ ਦੇਣਾ ਔਰ ਦੋ ਉਂਗਲਾਂ ਨਾਲ ਇੱਦਾਂ ਹਲਕੀ ਹਲਕੀ ਆਪਾਂ ਮਸਾਜ ਕਰਨੀ ਹੈ, ਬਸ ਉੱਪਰ ਨੀਚੇ ਉੱਪਰ ਨੀਚੇ। ਇਸ ਦਾ ਪ੍ਰੈਸ਼ਰ ਇਹ ਸਮਝ ਲਓ ਵੀ ਆ ਸੌ ਪਰਸੈਂਟ ਹੋ ਗਿਆ, ਪੰਜਾਹ ਕੁ ਪਰਸੈਂਟ ਆਪਾਂ ਪ੍ਰੈਸ਼ਰ ਪਾਉਣਾ ਤਾਂ ਕਿ ਇਹ ਮਸਲ ਦਾ ਜਿਹੜਾ ਆਪਣਾ ਫੇਸ਼ੀਆ ਸੌਰੀ ਇਹ ਰਿਲੈਕਸ ਹੋ ਜਾਵੇ। ਇਸ ਨੂੰ ਤੁਸੀਂ ਤਿੰਨ ਤੋਂ ਚਾਰ ਮਿੰਟ ਕਰਦੇ ਰਹਿਣਾ। ਇਹ ਹੋ ਗਈ ਤੁਹਾਡੀ ਨੰਬਰ ਵਨ। ਸਭ ਤੋਂ ਪਹਿਲਾਂ ਹੀ ਆਪਾਂ ਕੀਤਾ ਆਪਣਾ ਜਿਹੜਾ ਫੇਸ਼ੀਆ ਉਸ ਨੂੰ ਆਪਾਂ ਸਟ੍ਰੈਚ ਕੀਤਾ।
ਇਹ ਹੋ ਗਿਆ ਨੰਬਰ ਵਨ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਫੇਸ਼ੀਆ ਨੂੰ ਸਟ੍ਰੈਚ ਕੀਤਾ। ਇੱਥੇ ਆਪਾਂ ਇਹਨੂੰ ਸਟ੍ਰੈਚ ਕਰਕੇ ਰੱਖਾਂਗੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਫਿਰ ਤੁਸੀਂ ਰਿਲੈਕਸ ਹੋ ਜਾਣਾ ਔਰ ਫਿਰ ਜਦੋਂ ਆਪਾਂ ਦੁਬਾਰਾ ਸਟ੍ਰੈਚ ਕਰਨਾ, ਫਿਰ ਆਪਾਂ ਸਟ੍ਰੈਚ ਕਰਨਾ ਔਰ ਫਿਰ ਸਟ੍ਰੈਚ ਦੇ ਨਾਲ ਨਾਲ ਆਪਾਂ ਮਸਾਜ ਵੀ ਨਾਲ ਹੀ ਕਰ ਦੇਣੀ ਹੈ, ਤਾਂ ਕਿ ਆਪਣਾ ਟਾਈਮ ਵੇਸਟ ਜ਼ਿਆਦਾ ਨਾ ਹੋਵੇ। ਸਵੇਰੇ ਉੱਠ ਕੇ ਆਪਾਂ ਸਾਰਿਆਂ ਨੇ ਆਪਦੇ ਕੰਮੋਂ ਕਾਰਾਂ ਤੇ ਲੱਗਣਾ ਹੁੰਦਾ, ਕੰਮਾਂ ਕਾਰਾਂ ਤੇ ਜਾਣਾ ਹੁੰਦਾ। ਇਹ ਹੋ ਗਿਆ ਨੰਬਰ ਵਨ ਸਟ੍ਰੈਚ ਜਾਂ ਨੰਬਰ ਵਨ ਐਕਸਰਸਾਈਜ਼। ਸੈਕਿੰਡ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਪਾਣੀ ਦੀ ਨਾ ਬੋਟਲ ਲੈ ਲਾਂਗੇ ਔਰ ਜਾਂ ਫਿਰ ਆਪਾਂ ਕੋਈ ਵੀ ਬਾਲ ਲੈ ਸਕਦੇ ਹਾਂ। ਬਾਲ ਕਿਹੜੀ? ਬਾਲ ਆਪਾਂ ਟੈਨਿਸ ਦੀ ਬਾਲ ਵੀ ਲੈ ਸਕਦੇ ਹਾਂ, ਆਪਾਂ ਪਲਾਸਟਿਕ ਦੀ ਬਾਲ ਵੀ ਲੈ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਬੋਟਲ, ਜਿਹੜੀ ਪਾਣੀ ਦੀ ਬੋਟਲ ਆ, ਇਹ ਤੁਸੀਂ ਫਰਿੱਜ ਦੇ ਵਿੱਚ ਆਈਸ ਵਾਲੇ ਬਾਕਸ 'ਚ ਲਾ ਦੇਣੀ ਆ, ਇਹ ਬਿਲਕੁਲ ਹਾਰਡ ਬਣ ਜਾਏਗੀ। ਸੋ ਸਾਡੇ ਕੋਲ ਉਹ ਨਹੀਂ ਸੀ, ਅਸੀਂ ਨਾਰਮਲ ਬੋਟਲ ਇੱਦਾਂ ਨੀਚੇ ਰੱਖ ਕੇ ਇਸ ਦੇ ਉੱਪਰ ਤੁਸੀਂ ਹਲਕੀ ਹਲਕੀ ਇੱਦਾਂ ਮਸਾਜ ਕਰਨ ਦੀ ਕੋਸ਼ਿਸ਼ ਕਰਨੀ, ਜ਼ਿਆਦਾ ਜ਼ੋਰ ਦੀ ਨਹੀਂ ਕਰਨੀ, ਔਰ then ਇਸ ਨੂੰ ਤੁਸੀਂ ਦੋ ਤੋਂ ਤਿੰਨ ਮਿੰਟ ਕਰਦੇ ਰਹਿਣਾ। ਅਗਰ ਤੁਹਾਨੂੰ ਇਹ ਆਈਸ ਨਾਲ ਕੀ ਹੋਏਗਾ, ਬਰਫ਼ ਦਾ ਫਾਇਦਾ ਕੀ ਹੋਏਗਾ, ਜਿੱਥੇ ਉੱਥੇ ਇਨਫਲੇਮੇਸ਼ਨ ਹੋਏਗੀ ਉਹ ਹੀਲ ਵੀ ਨਾਲ ਹੋ ਜਾਏਗੀ। ਸੋ ਪ੍ਰੈਫਰੈਂਸ ਪਾਣੀ ਦੀ ਬੋਤਲ ਵਾਲੀ ਆ। ਅਗਰ ਕਈ ਵਾਰੀ ਸਵੇਰੇ ਸਵੇਰੇ ਬੋਟਲ ਲੈਣ ਕੌਣ ਜਾਏਗਾ ਫਰਿੱਜ 'ਚ, ਇਹ ਵੀ ਬਹੁਤ ਵੱਡੀ ਗੱਲ ਹੈ। ਸੋ ਤੁਸੀਂ ਬਾਲ ਆਪਦੇ ਸਿਰਹਾਣੇ ਰੱਖ ਲੈਣੀ ਆ, ਬਾਲ ਨੀਚੇ ਰੱਖ ਕੇ ਆਪਾਂ ਇੱਦਾਂ ਬਾਲ ਆਪਾਂ ਮੂਵ ਕਰਦੇ ਰਹਿਣੀ ਹੈ। ਇਸ ਨੂੰ ਆਪਾਂ ਕਰਨਾ ਹੈ ਦੋ ਤੋਂ ਤਿੰਨ ਮਿੰਟ, ਇਸ ਤੋਂ ਵੱਧ ਨਹੀਂ ਕਰਨਾ। ਹੌਲੀ ਹੌਲੀ ਥੋੜ੍ਹਾ ਜਿਹਾ ਪ੍ਰੈਸ਼ਰ ਦੇਣਾ, ਇਹ ਨਹੀਂ ਵੀ ਸਾਰਾ ਹੀ ਪ੍ਰੈਸ਼ਰ ਦੇ ਦੇਣਾ, ਨਹੀਂ, ਹੌਲੀ ਹੌਲੀ ਪ੍ਰੈਸ਼ਰ ਦੇਣਾ ਔਰ then ਆਪਾਂ ਇਸ ਨੂੰ ਵੀ ਦੋ ਤੋਂ ਤਿੰਨ ਮਿੰਟ ਕਰਦੇ ਰਹਿਣਾ ਹੈ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼। ਹੁਣ ਆਪਾਂ ਗੱਲ ਕਰ ਲਾਂਗੇ ਆ ਥਰਡ ਐਕਸਰਸਾਈਜ਼ ਦੀ। ਥਰਡ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ, ਫਿਰ ਆਪਾਂ ਬੈੱਡ ਦੇ ਉੱਪਰ ਹੀ ਆ ਜਾਣਾ ਔਰ ਇਸ ਦੇ ਵਿੱਚ ਆਪਾਂ ਇੱਕ ਚਾਦਰ ਲੈ ਲੈਣੀ ਆ, ਜਿਹੜੀ ਆਪਣੇ ਕੋਲ ਚਾਦਰ ਹੋਏਗੀ। ਇਸ ਦੇ ਨਾਲ ਆਪਾਂ ਆਪਣਾ ਪੂਰਾ ਕਾਫ ਮਸਲ ਔਰ ਹੈਮਸਟ੍ਰਿੰਗ ਮਸਲ ਸਟ੍ਰੈਚ ਕਰ ਦੇਣਾ। ਚਾਦਰ ਨੂੰ ਆਪਾਂ ਇੱਦਾਂ ਫੜ ਲਿਆ ਔਰ then ਆਪਾਂ ਇਸ ਨੂੰ ਦੇਖੋ ਪੈਰ 'ਚ ਪਾ ਕੇ ਇੱਦਾਂ, ਔਰ then ਆਪਾਂ ਇਸ ਨੂੰ ਸਟ੍ਰੈਚ ਕਰ ਦੇਣਾ ਤੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪੈ ਰਿਹਾ। Then relax. ਫਿਰ ਹੋਲਡ, ਸਟ੍ਰੈਚ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਆਪਾਂ ਸਟ੍ਰੈਚ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਆਪਾਂ ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹਦੇ ਤੁਸੀਂ ਗਿਣ ਕੇ ਸੱਤ ਤੋਂ ਅੱਠ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ, ਤੁਹਾਡਾ ਇਸ ਜਗ੍ਹਾ ਤੇ ਔਰ ਇਸ ਜਗ੍ਹਾ ਤੇ ਸਟ੍ਰੈਚ ਪਏਗਾ। Then relax. ਇਹ ਹੋ ਗਈ ਤੁਹਾਡੀ ਥਰਡ ਐਕਸਰਸਾਈਜ਼। ਹੁਣ ਜਿਹੜੀ ਫੋਰਥ ਐਕਸਰਸਾਈਜ਼ ਹੈ ਉਹ ਹੈਗੀ ਆ ਆਪਣੀ ਐਂਕਲ ਟੋ ਪੰਪਸ ਕਰਨੇ। ਆਪਾਂ ਸਿੱਧੇ ਪੈ ਜਾਣਾ ਔਰ ਐਂਕਲ ਟੋ ਪੰਪਸ, ਵਨ, ਫਿਰ ਟੂ, ਫਿਰ ਥ੍ਰੀ, ਫੋਰ, five, six, seven, eight, nine, ten, eleven, twelve, then relax. ਇਸ ਨਾਲ ਕੀ ਹੋਏਗਾ? ਬਲੱਡ ਸਰਕੂਲੇਸ਼ਨ ਵਧੇਗੀ ਔਰ ਆਪਣਾ ਜਿਹੜਾ ਨੀਚੇ ਪੈਰਾਂ ਦੇ ਵਿੱਚ ਖੂਨ ਦਾ ਸੰਚਾਰ ਵਧਣ ਕਰਕੇ ਆਪਣਾ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਇਸ ਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ, ਬਾਰਾਂ ਬਾਰਾਂ ਦੇ ਲਾਉਣੇ ਆ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਆਪਾਂ ਕਰਨੀ ਆ ਹੀਲ ਰੇਜ਼ ਐਕਸਰਸਾਈਜ਼। ਉਸ ਦੇ ਲਈ ਕੀ ਹੈ, ਆਪਾਂ ਉੱਠ ਕੇ ਦੀਵਾਰ ਦੇ ਨਾਲ ਖੜ ਜਾਣਾ ਇਦਾਂ ਕਰਕੇ, ਅੱਡੀਆਂ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. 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 ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਔਰ ਫਿਰ ਤੁਸੀਂ ਬੈਠ ਜਾਣਾ। ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੇ ਕਦੇ ਵੀ ਜਿਹੜਾ ਪੈਰ ਸਵੇਰੇ ਉੱਠ ਕੇ ਥੱਲੇ ਨਹੀਂ ਲੱਗਦਾ ਸੀ, ਉਹ ਲੱਗਣਾ ਸ਼ੁਰੂ ਹੋ ਜਾਏਗਾ ਔਰ ਤੁਹਾਡੇ ਕਦੇ ਵੀ ਦਰਦ ਨਹੀਂ ਹੋਏਗਾ, ਜਿਹੜਾ ਤੁਹਾਡੀ ਅੱਡੀ 'ਚ ਵੀ ਦਰਦ ਹੁੰਦਾ। ਅੱਡੀ ਦਰਦ ਦੇ ਲਈ ਵੀ ਇਹ ਸੇਮ ਕਸਰਤ ਤੁਸੀਂ ਕਰ ਸਕਦੇ ਹੋ, ਕਿਉਂਕਿ ਇਸ ਜਗ੍ਹਾ ਤੇ ਆਪਣੀ ਇਨਫਲੇਮੇਸ਼ਨ ਹੋ ਜਾਂਦੀ ਹੈ ਔਰ ਇਸ ਨੂੰ ਹੀਲ ਹੋਣ ਦੇ ਵਿੱਚ ਪੰਜ ਤੋਂ ਦਸ ਦਿਨ ਲੱਗ ਜਾਂਦੇ ਨੇ। ਔਰ ਤੁਸੀਂ ਰਾਤ ਨੂੰ ਸੌਣ ਵੇਲੇ ਕੋਕੋਨਟ ਦੇ ਆਇਲ ਨਾਲ ਇਸ ਦੀ ਮਸਾਜ ਕਰਨੀ ਹੈ ਔਰ ਰਾਤ ਨੂੰ ਸੌਣ ਵੇਲੇ ਤੁਸੀਂ ਇੱਕ ਜਾਂ ਦੋ ਬਦਾਮ ਔਰ ਇੱਕ ਅਖਰੋਟ ਅਗਰ ਪਾਣੀ 'ਚ ਭਿਉਂ ਕੇ ਸਵੇਰੇ ਤੁਸੀਂ ਗਰਮ-ਗਰਮ ਪਾਣੀ ਜਾਂ ਗਰਮ-ਗਰਮ ਚਾਹ ਜਾਂ ਗਰਮ-ਗਰਮ ਦੁੱਧ ਨਾਲ ਲਓਗੇ, ਉਹ ਇਸ ਦੇ ਲਈ ਬਹੁਤ ਹੀ ਲਾਹੇਵੰਦ ਹੋਵੇਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਫੁੱਟ ਪੇਨ ਰਿਗਾਰਡਿੰਗ ਸਾਤੋਂ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਔਰ ਸਾਡੀ ਵੀਡੀਓ ਆਪਣੇ ਭੈਣਾਂ, ਆਪਣੇ ਮਾਵਾਂ, ਆਪਣੇ ਰਿਸ਼ਤੇਦਾਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਸਿਹਤ ਦੇ ਪ੍ਰਤੀ ਜਾਗਰੂਕਤਾ ਹੋਵੇ, ਕਿਉਂਕਿ ਅਸੀਂ ਕੋਈ ਵੀ ਕਸਰਤ ਗਲਤ ਨਹੀਂ ਗਾਈਡ ਕਰਦੇ, ਹਮੇਸ਼ਾ ਸਹੀ ਕਸਰਤਾਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਲੋੜ ਅਨੁਸਾਰ ਜਿਹੜੀ ਕਸਰਤ ਹੁੰਦੀ ਹੈ। ਸੋ ਮਿਲਾਂਗੇ ਜਲਦ ਆਪਾਂ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।